slaahwakeeldi programme 'ਚ ਤੁਹਾਡਾ ਸਵਾਗਤ ਹੈ। ਇਸ ਵਿੱਚ ਅਸੀਂ ਗੱਲ ਕਰਦੇ ਹਾਂ ਉਹਨਾਂ ਮੁੱਦਿਆਂ ਦੀ ਜਿਹੜੇ ਕਿ ਹਰੇਕ ਘਰ ਦੇ ਨਾਲ ਜੁੜੇ ਹੁੰਦੇ ਨੇ। ਅੱਜ ਸਾਡੇ ਨਾਲ ਇੱਕ ਵਾਰ ਫੇਰ ਨੇ ਸੀਨੀਅਰ ਐਡਵੋਕੇਟ ਰਜਿੰਦਰ ਸਿੰਘ ਮੰਡ, ਜਿਹੜੇ ਕਿ ਪਿਛਲੇ 27 ਸਾਲ ਤੋਂ ਵਕਾਲਤ ਕਰ ਰਹੇ ਨੇ। ਬਹੁਤ ਸਾਰੇ ਲੋਕਾਂ ਦੇ ਕੇਸ ਲੜ ਚੁੱਕੇ ਨੇ, ਨਾਲ ਦੀ ਨਾਲ ਬਹੁਤ ਸਾਰੇ ਲੋਕਾਂ ਦੀ ਮਦਦ ਵੀ ਕਰ ਚੁੱਕੇ ਨੇ। ਇਸ ਤੋਂ ਇਲਾਵਾ ਦੇਸ਼ ਵਿਦੇਸ਼ ਦੀਆਂ ਅਲੱਗ-ਅਲੱਗ ਸੰਸਥਾਵਾਂ ਦੇ ਨਾਲ ਜੁੜੇ ਹੋਏ ਨੇ ਜੋ ਕਿ ਲੋਕ ਹਿੱਤ ਦੇ ਵਿੱਚ ਕੰਮ ਕਰਦੀਆਂ ਨੇ। ਅੱਜ ਦਾ ਮੁੱਦਾ ਹੈ, ਜੇਕਰ ਕਿਸੇ ਕੰਪਨੀ, ਕਿਸੇ ਫਰਮ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਉੱਥੇ ਦਾ ਮਾਲਕ ਤੁਹਾਡੀ ਤਨਖਾਹ ਜਿਹੜਾ ਹੈ ਕੱਟ ਲੈਂਦਾ ਹੈ, ਤੁਹਾਨੂੰ ਤਨਖਾਹ ਨਹੀਂ ਦਿੰਦਾ, ਉਸ ਸੰਦਰਭ ਦੇ ਵਿੱਚ ਵਕਾਲਤ ਦੇ ਵਿੱਚ ਕੀ ਕਾਨੂੰਨ ਹੈ, ਗੱਲਬਾਤ ਕਰਦੇ ਹਾਂ। ਆਓ ਜਾਣਦੇ ਹਾਂ। ਸਰ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ। ਸਾਰੇ Live Punjabi TV ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਬੜਾ ਅਹਿਮ ਅੱਜ ਦਾ ਵਿਸ਼ਾ ਤੁਸੀਂ ਚੁਣਿਆ ਆ ਵੀ ਜਦੋਂ ਕੋਈ ਠੇਕੇਦਾਰ ਜਾਂ ਕੰਪਨੀ ਜਾਂ ਕੋਈ ਫਰਮ ਆਪਦੇ ਮਜ਼ਦੂਰ ਨੂੰ ਕੰਮ ਕਰਾ ਕੇ ਉਹਦਾ ਵੇਜ ਨਹੀਂ ਦਿੰਦੀ, ਵੇਤਨ ਨਹੀਂ ਦਿੰਦੀ, ਦਿਹਾੜੀ ਨਹੀਂ ਦਿੰਦੀ, ਕੀ ਕਰਨਾ ਚਾਹੀਦਾ ਹੈਗਾ ਆ। ਇਹਦੇ ਵਿੱਚੋਂ ਸਭ ਤੋਂ ਪਹਿਲਾਂ ਹੈਗਾ ਆ, ਇੱਕ ਕਿਰਤ ਵਿਭਾਗ ਹੈਗਾ ਆ ਜਿਹਨੂੰ ਕਹਿੰਦੇ ਲੇਬਰ ਡਿਪਾਰਟਮੈਂਟ। ਸਭ ਤੋਂ ਪਹਿਲਾਂ ਸਾਨੂੰ ਕੰਸਰਨ ਜਿਹੜਾ ਉਸ ਇਲਾਕੇ ਦਾ ਲੇਬਰ ਇੰਸਪੈਕਟਰ ਹੈਗਾ, ਕਿਰਤ ਇੰਸਪੈਕਟਰ ਹੈਗਾ ਆ, ਉਹਦੇ ਕੋਲ ਜਾ ਕੇ ਸ਼ਿਕਾਇਤ ਕਰਨੀ ਬਣਦੀ ਆ ਵੀ ਅਸੀਂ ਇੰਨੇ ਦਿਨ ਕੰਮ ਕੀਤਾ ਹੈਗਾ ਆ, ਇਸ ਤੈਅਸ਼ੁਦਾ ਦਿਹਾੜੀ 'ਤੇ ਇਹਨਾਂ ਨਾਲ ਮੁਕੱਰਰ ਹੋਈ ਸੀ ਗੱਲ, ਅਸੀਂ ਕੰਮ ਕਰ ਲਿਆ ਹੈਗਾ ਆ, ਪਰ ਇਸ ਬੰਦੇ ਨੇ ਸਾਨੂੰ ਪੈਸੇ ਨਹੀਂ ਦਿੱਤੇ। ਅਤੇ ਉਹ ਕਿਰਤ ਇੰਸਪੈਕਟਰ, ਲੇਬਰ ਇੰਸਪੈਕਟਰ ਉਹ ਮਾਲਕਾਂ ਨੂੰ ਸੱਦਦਾ ਹੈਗਾ ਆ ਅਤੇ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦਾ ਹੈਗਾ ਆ। ਜੇ ਤਾਂ ਗੱਲ ਉੱਥੇ ਨਿਬੜ ਜਾਵੇ ਤਾਂ ਬਿਲਕੁਲ ਠੀਕ ਗੱਲ ਹੈਗੀ ਆ, ਨਹੀਂ ਤਾਂ ਫਿਰ ਸਾਨੂੰ ਜਿਹੜਾ ਆ ਡਿਸਟ੍ਰਿਕਟ ਲੈਵਲ ਦਾ ਜਿਹੜਾ ਆ ਜ਼ਿਲ੍ਹਾ ਕਿਰਤ ਵਿਭਾਗ, ਡਿਸਟ੍ਰਿਕਟ ਲੇਬਰ ਡਿਪਾਰਟਮੈਂਟ, ਉੱਥੇ ਡਿਮਾਂਡ ਨੋਟਿਸ, ਮੰਗ ਪੱਤਰ ਦੇਣਾ ਪੈਂਦਾ ਆ। ਉਹਨੂੰ ਅਸਲ ਦੇ ਵਿੱਚ ਉਹਨੂੰ ਕੀ ਕਹਿੰਦੇ ਹੈਗੇ ਆ, ਕਿਰਤ ਤੇ ਸਲਾਹਕਾਰ ਅਫਸਰ। ਜਦੋਂ ਤੁਸੀਂ ਜ਼ਿਲ੍ਹਾ ਲੈਵਲ 'ਤੇ ਆ ਜਾਂਦੇ ਆ, ਥੱਲੇ ਤੁਹਾਡੇ ਜਿਹੜਾ ਕਿਰਤ ਇੰਸਪੈਕਟਰ ਕੋਲ ਮਸਲਾ ਹੱਲ ਨਹੀਂ ਹੁੰਦਾ, ਤੁਸੀਂ ਜ਼ਿਲ੍ਹਾ ਕਿਰਤ ਵਿਭਾਗ ਕੋਲ ਆ ਜਾਂਦੇ ਆ, labour department, district labour department ਕੋਲ ਆ ਜਾਂਦੇ ਆ। ਉਹ ਸਲਾਹਕਾਰ ਜਿਹੜਾ ਉਹ ਕਿਰਤ ਤੇ ਸਲਾਹਕਾਰ ਅਫਸਰ ਹੁੰਦਾ ਆ, ਉਹ ਦੋਨਾਂ ਧਿਰਾਂ ਨੂੰ ਬਿਠਾਲਦਾ ਆ ਦੋਨਾਂ ਧਿਰਾਂ ਨੂੰ ਬਿਠਾਲ ਕੇ ਉਹ ਦੋਨਾਂ ਧਿਰਾਂ ਦੀ ਗੱਲ ਕਰਕੇ ਕਾਉਂਸਲਿੰਗ ਕਰਦਾ ਹੈਗਾ ਆ ਅਤੇ ਉਹ ਉੱਥੇ ਮਸਲਾ ਹੱਲ ਕਰਵਾ ਦਿੰਦਾ ਹੈਗਾ ਆ। ਕੋਈ ਜਿਹੜੀ ਮਿਸਅੰਡਰਸਟੈਂਡਿੰਗ ਹੋਵੇ, ਕੋਈ ਰੇਟ ਦੇ ਪ੍ਰਤੀ ਜਾਂ ਦਿਨਾਂ ਦੇ ਪ੍ਰਤੀ ਜਾਂ ਘੰਟਿਆਂ ਦੇ ਪ੍ਰਤੀ, ਉਹ ਸੈਟਲਮੈਂਟ ਕਰਵਾ ਦਿੰਦਾ ਹੈਗਾ ਆ। ਅਗਰ ਉੱਥੇ ਵੀ ਨਾ ਹੋਵੇ ਇਹ ਸਾਰਾ ਪ੍ਰੋਸੈਸ, ਮਜ਼ਦੂਰ ਨੂੰ, ਲੇਬਰ ਨੂੰ ਉਹ ਪੈਸੇ ਨਾ ਮਿਲਣ, ਫਿਰ ਸਾਡੇ ਕੋਲ ਜਿਹੜਾ ਆਖਰੀ ਰਸਤਾ ਬਣਦਾ ਉਹ ਹੈਗਾ ਲੇਬਰ ਕੋਰਟ। ਲੇਬਰ ਕੋਰਟ ਦੇ ਵਿੱਚ ਲਗਭਗ ਹਰ ਮੁਕੱਦਮਾ ਮਜ਼ਦੂਰ ਦੇ ਹੱਕ ਵਿੱਚ ਹੋ ਜਾਂਦਾ ਆ। ਉਹਦੇ ਲਈ ਤੁਹਾਨੂੰ ਐਵੀਡੈਂਸ ਵੀ ਮੈਂ ਇੰਨੇ ਘੰਟੇ ਕੰਮ ਕੀਤਾ, ਮੈਂ ਇੰਨੇ ਦਿਹਾੜੀਆਂ ਕੰਮ ਕੀਤਾ, ਮੈਂ ਇਸ ਰੇਟ 'ਤੇ ਕੰਮ ਕੀਤਾ, ਉਹ ਤੁਸੀਂ ਸਾਬਤ ਕਰਨਾ ਆ। ਉਹ ਸਾਬਤ ਕਰਨ ਤੋਂ ਬਾਅਦ ਡਿਪਾਰਟਮੈਂਟ ਹੈ, ਇਹ ਹੋਰ ਚੀਜ਼ ਆ, ਲੇਬਰ ਕੋਰਟ ਇੱਕ ਹੋਰ ਚੀਜ਼ ਹੈ। ਲੇਬਰ ਕੋਰਟ ਦੇ ਵਿੱਚ ਇਕੁਅਲ ਟੂ ਸੈਸ਼ਨ ਜੱਜ ਜਿਹੜਾ ਹੈ ਉਹ ਲੇਬਰ ਕੋਰਟ ਦੇ ਵਿੱਚ ਬੈਠਦਾ ਹੈਗਾ ਆ। ਉਹ ਜਿਹੜਾ ਫੈਸਲਾ ਫਿਰ ਕਰਦਾ ਹੈਗਾ ਆ, ਉਹਦੇ ਵਿੱਚ 100% ਲਗਭਗ ਉਹ ਕੇਸ ਮਜ਼ਦੂਰਾਂ ਦੇ ਹੱਕ ਵਿੱਚ ਹੋ ਜਾਂਦੇ ਹੈਗੇ ਆ, ਜੇ ਪ੍ਰੋਪਰ ਐਵੀਡੈਂਸ ਜਿਹੜੀ ਅਸੀਂ ਭੁਗਤਾ ਦਈਏ ਤਾਂ। ਪਰ ਉਹ ਜਦੋਂ ਕੇਸ ਡਿਕਰੀ ਵੀ ਹੋ ਜਾਵੇ, ਇਹ ਅਦਾਲਤ ਹੁਕਮ ਵੀ ਕਰ ਦੇਵੇ ਵੀ ਅਸੀਂ ਮਤਲਬ ਇਸ ਬੰਦੇ ਨੇ 10 ਦਿਨ ਕੰਮ ਕੀਤਾ, ਇੰਨੇ ਘੰਟੇ ਅਤੇ ਇੰਨੇ ਰੇਟ 'ਤੇ ਕੰਮ ਕੀਤਾ ਹੈਗਾ ਆ, ਵੀ ਇਹਨੂੰ 10,000 ਜਾਂ 15,000 ਜਾਂ 20,000 ਇਹਦਾ ਬਣਦਾ, ਇਹਨੂੰ ਦਿੱਤਾ ਜਾਵੇ, ਉਹ ਕੇਸ ਡਿਕਰੀ ਵੀ ਹੋ ਜਾਵੇ, ਪਰ ਫਿਰ ਵੀ ਜਿਹੜਾ ਉਹਨੂੰ ਲਾਗੂ ਕਰਾਉਣਾ ਆ ਉਹ ਕਿਰਤ ਇੰਸਪੈਕਟਰ ਨੇ ਕਰਾਉਣਾ, ਜਿਹਦੇ ਕੋਲ ਸਭ ਤੋਂ ਪਹਿਲਾਂ ਸ਼ਿਕਾਇਤ ਲੈ ਕੇ ਗਏ। ਉਹ ਜੇ ਤਾਂ ਉਹ ਸ਼ਹਿਰੀ ਏਰੀਆ ਨਾਲ ਸੰਬੰਧਿਤ ਰੱਖਦਾ ਆ ਅਤੇ ਸ਼ਹਿਰ ਦੇ ਵਿੱਚ ਬੈਠੇ ਹੈਗੇ ਬੰਦੇ, ਜੇ ਕੋਈ ਪੇਂਡੂ ਏਰੀਏ ਨਾਲ ਕੋਈ ਕੰਸਟਰਕਸ਼ਨ ਕਰਦੇ ਆ, ਰਾਜ ਮਿਸਤਰੀ, ਲੱਕੜ ਵਾਲਾ ਜਾਂ ਦੂਸਰੇ ਤੀਸਰੇ ਆ, ਉਹ ਉੱਥੇ ਦੀ ਜਿਹੜੀਆਂ ਸਬ ਤਹਿਸੀਲਾਂ ਹੈਗੀਆਂ ਉੱਥੇ ਵੀ ਲੇਬਰ ਕਿਰਤ ਇੰਸਪੈਕਟਰ ਬੈਠਦੇ ਹੈਗੇ ਆ, ਉੱਥੇ ਉਹਦੀ ਸ਼ਿਕਾਇਤ ਦੇ ਸਕਦੇ ਆ। ਜਿਹੜੇ ਫਾਈਨਲ ਡਿਕਰੀ ਆ, ਜਿਹੜਾ ਤੁਹਾਡੇ ਹੱਕ 'ਚ ਫੈਸਲਾ ਹੋ ਜਾਂਦਾ ਆ, ਜਿਹਨੂੰ ਕਿ ਲੇਬਰ ਕੋਰਟ ਹੱਕ 'ਚ ਕਰਦੀ ਆ, ਉਹਨੂੰ ਅੰਤ ਵਿੱਚ ਲਾਗੂ ਜਿਹੜਾ ਆ ਉਹ ਫਿਰ ਕਿਰਤ ਇੰਸਪੈਕਟਰ ਹੀ ਕਰਾਉਂਦਾ ਹੈਗਾ ਆ। ਇਹਦੇ ਵਿੱਚ ਐਸੀ ਕੋਈ ਗੱਲ ਨਹੀਂ ਹੈਗੀ ਵੀ ਜਿਹੜਾ ਜਿਸ ਬੰਦੇ ਨੇ ਕਿਰਤ ਕੀਤੀ ਹੈ, ਜਿਸ ਬੰਦੇ ਨੇ ਕੰਮ ਕੀਤਾ ਹੈ, ਜਿਸ ਬੰਦੇ ਨੇ ਮਿਹਨਤ ਕੀਤੀ ਹੈ, ਉਹਦੇ ਪੈਸੇ ਮਰ ਜਾਣ। ਲੇਕਿਨ ਉਹਦਾ ਇਹ ਜਿਹੜਾ ਕੰਮ ਆ ਉਹਨੂੰ ਅਵੇਅਰ ਜ਼ਰੂਰ ਹੋਣਾ ਪਊਗਾ ਵੀ ਇਹਦੀ ਸ਼ਿਕਾਇਤ ਅਸੀਂ ਕਿੱਥੇ ਦੇ ਸਕਦੇ ਹਾਂ, ਕਦੋਂ ਦੇ ਸਕਦੇ ਹਾਂ, ਇਹਦਾ ਫੈਸਲਾ ਕਿੰਨੇ ਚਿਰ 'ਚ ਹੋ ਸਕਦਾ ਆ। ਲੇਬਰ ਕੋਰਟ ਤੱਕ ਕਿਸੇ ਤੁਹਾਨੂੰ ਵਕੀਲ ਦੀ ਜ਼ਰੂਰਤ ਨਹੀਂ, ਇਹ ਕੇਸ ਤੁਸੀਂ ਆਪ ਵੀ ਲੜ ਸਕਦੇ ਆ। ਆਪ ਦੀ ਜਿਹੜੀ ਤੁਹਾਡੇ ਜੇ ਤੁਸੀਂ ਸੰਗਠਿਤ ਲੇਬਰ ਕੋਈ ਯੂਨੀਅਨ ਦੇ ਵਿੱਚ ਕੰਮ ਕਰਦੇ ਹੈਗੇ, ਤੁਹਾਡਾ ਯੂਨੀਅਨ ਦਾ ਆਗੂ ਅਤੇ ਮਤਲਬ ਉਹ ਵੀ ਇਸ ਕੇਸ ਨੂੰ ਲੜ ਸਕਦੇ ਹੈਗੇ ਆ। ਇਹਦੇ ਵਿੱਚ ਤੁਹਾਨੂੰ ਲੇਬਰ ਕੋਰਟ ਤੱਕ ਵਕੀਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਹਾਡੇ ਪ੍ਰਤੀਨਿਧ ਜਿਹੜੇ ਤੁਹਾਨੂੰ ਲੀਡ ਕਰਦੇ ਹੈਗੇ ਆ, ਤੁਹਾਡੇ ਲੀਡਰ ਲੋਕ ਹੈਗੇ, ਉਹ ਵੀ ਇਸ ਕੇਸ ਦੀ ਪੈਰਵਾਈ ਕਰ ਸਕਦੇ ਹੈਗੇ ਆ।
ਜੀ ਬਿਲਕੁਲ, ਸ਼ੁਕਰੀਆ ਸਰ ਤਮਾਮ ਜਾਣਕਾਰੀ ਦੇ ਲਈ। ਸੋ ਉਮੀਦ ਕਰਦੇ ਹਾਂ ਇਹ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਿਸੇ ਮਾਲਕ ਨੇ ਤੁਹਾਡੇ ਨੇ ਪੈਸੇ ਰੱਖੇ ਹੋਏ ਨੇ ਤੇ ਤੁਸੀਂ ਇਹ ਤਰੀਕੇ ਅਪਣਾ ਕੇ ਉਹਨਾਂ ਦੇ ਕੋਲੋਂ ਆਪਣੀ ਬਣਦੀ ਤਨਖਾਹ ਲੈ ਸਕਦੇ ਹੋ। ਕੈਮਰਾ ਪਰਸਨ ਸ਼ਿਵਮ ਦੇ ਨਾਲ ਜਗਦੀਪ ਸਿੰਘ, Live Punjabi TV, ਜਲੰਧਰ।